ਜੈ ਸ਼੍ਰੀ ਰਾਮ। ਸੰਘ ਵਾਲੇ ਖੁੱਲ੍ਹ ਕੇ ਨਹੀਂ ਬੋਲਦੇ।
ਜੈ ਸ਼੍ਰੀ ਰਾਮ। ਅੱਜ ਮੈਂ ਸਭ ਤੋਂ ਪਹਿਲਾਂ ਸੌ ਸਾਲ ਹੋ ਗਏ ਸੰਘ ਦੇ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ, ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਸੰਸਥਾ ਜਿਹੜੀ ਆ, ਇਹਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ। ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲਓ ਤੇ ਕਿਤੇ ਕੋਈ ਕਰੋਪੀ ਆਈ ਆ, ਉੱਥੇ ਵੀ ਸੰਘ ਨੇ ਬਹੁਤ ਆਪਣਾ ਵਧੀਆ ਰੋਲ ਮਨਾਇਆ ਉੱਥੇ। ਔਰ ਮੈਂ ਅੱਜ ਦੇ ਦਿਨ ਪੂਰੇ ਸੰਘ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿੰਦਾ ਔਰ ਦੇਸ਼ ਦੇ ਪ੍ਰਭੂ ਅੱਗੇ, ਅ, ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਆ ਮਾਂ ਭਾਰਤੀ ਇਹਨਾਂ ਤੇ ਬਣਾ ਕੇ ਰੱਖੇ, ਇਹ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ।
ਸੌ ਸਾਲ ਪੁਰਾਣਾ।
ਦੇਖੋ, ਸੌ ਸਾਲ ਹਿਸਟਰੀ ਆ ਕੋਈ। ਜਦੋਂ ਦੇਸ਼ ਦੇ ਉੱਤੇ ਐਡੀਆਂ ਐਡੀਆਂ ਵੱਡੇ ਸੰਕਟ ਆਏ ਆ, ਉਦੋਂ ਇਹਨਾਂ ਦੀਆਂ ਨੀਹਾਂ ਰੱਖੀਆਂ ਗਈਆਂ ਨੇ। ਇਹ ਬਹੁਤ ਵੱਡਾ ਆਪਣੇ ਸਾਰਿਆਂ ਲਈ ਮਾਣ ਵਾਲੀ ਗੱਲ ਆ। ਆਪਾਂ ਸਾਰੇ ਭਾਰਤੀਏ ਇਕਮੁੱਠ ਹੋ ਕੇ ਜਿਹੜਾ ਦੇਸ਼ ਦੀ ਆਵਾਜ਼ ਉਠਾਉਂਦਾ ਵਾ, ਸਾਰੇ ਇਕੱਠੇ ਹੋ ਕੇ, ਰਾਜਨੀਤੀ ਫੰਡੇ ਅਲੱਗ ਹੁੰਦੇ ਆ, ਰਾਜਨੀਤੀ ਫੰਡਿਆਂ ਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ। ਇੱਕ ਸੰਸਥਾ ਵਾ, ਇਹਦੇ ਨਾਲ ਵਧੀਆ ਸਮਾਜ ਸੇਵਾ ਔਰ ਦੇਸ਼ ਸੇਵਾ ਕਰਨੀ ਚਾਹੀਦੀ ਆ। ਸੰਘ ਨੂੰ ਮੈਂ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅੱਜ ਦੇ ਦਿਨ।
ਸੌ ਸਾਲ ਪੂਰੇ ਹੋਣ ਤੇ, ਖਾਸ ਕਰ ਸੌ ਸਾਲ ਜਿਹੜੇ ਆ ਪੂਰੇ ਹੋਏ ਆ, ਅੱਜ ਵਰਸ਼ਗੰਢ ਦੀ ਜਿਹੜੀ ਆ।
ਦੇਖੋ, ਸਭ ਤੋਂ ਪਹਿਲਾਂ ਤੇ ਅੱਜ ਵਿਜੇ ਦਸ਼ਮੀ ਦਾ ਸਾਡਾ ਬਹੁਤ ਵੱਡਾ ਤਿਉਹਾਰ ਹੈ ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵਿਜੇ ਦਸ਼ਮੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਔਰ ਦੂਸਰੇ ਪਾਸੇ ਅੱਜ ਸਾਰਾ ਦੇਸ਼ ਜਿਹੜਾ ਇਹ ਰਾਸ਼ਟਰੀ ਸੇਵਕ ਸੰਘ ਦਾ ਜਿਹੜਾ ਕਿ ਸੌ ਸਾਲ ਪੂਰੇ ਹੋਣ ਤੋਂ ਅੱਜ ਸਾਰਾ ਦੇਸ਼ ਜਿਹੜਾ ਖੁਸ਼ੀ ਮਨਾ ਰਿਹਾ। ਔਰ ਸਾਡੇ ਰਾਸ਼ਟਰੀ ਸੇਵਾ ਸੰਘ ਜਿਹੜਾ ਉਹਨਾਂ ਨੇ ਦੇਸ਼ ਦੇ ਵਾਸਤੇ, ਆਪਣੇ ਦੇਸ਼ ਦੇ ਲਈ, ਆਪਣੇ ਭਾਰਤ ਮਾਤਾ ਦੇ ਲਈ ਜੋ ਉਹਨਾਂ ਨੇ ਕੰਮ ਕੀਤਾ, ਉਹ ਆਪਾਂ ਸਾਰੇ ਦੇਖਦੇ ਹਾਂ। ਜਿਸ ਤਰੀਕੇ ਦੇ ਨਾਲ ਰਾਸ਼ਟਰੀ ਸੇਵਕ ਸੰਘ ਨੇ ਸਾਰੇ ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਗੱਲ ਕੀਤੀ, ਰਾਸ਼ਟਰੀ ਸੇਵਾ ਸੰਘ ਨੇ ਜਿਸ ਤਰੀਕੇ ਦੇ ਨਾਲ ਆਪਣੇ ਦੇਸ਼ ਭਗਤੀ ਜਿਸ ਤਰੀਕੇ ਦੇ ਨਾਲ ਹੈਗੀ ਹੈ, ਤੇ ਮੈਂ ਸਾਰੇ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਅਪੀਲ ਕਰਨਾ, ਆਓ ਅਸੀਂ ਸਾਰੇ ਅਹ, ਰਾਸ਼ਟਰੀ ਸੇਵਾ ਸੰਘ ਦੇ ਨਾਲ ਜੁੜ ਕੇ ਦੇਸ਼ ਦੀ ਸੇਵਾ ਕਰੀਏ, ਸਭ ਦਾ ਭਲਾ ਮੰਗੀਏ। ਔਰ ਭਗਵਾਨ ਦੇ ਕੋਲੋਂ ਮੈਂ ਇਹੋ ਹੀ ਪ੍ਰਾਰਥਨਾ ਕਰਾਂਗਾ ਕਿ ਜਿਸ ਤਰੀਕੇ ਸਾਡੇ ਪਿਛਲੇ ਸਾਲ ਬਹੁਤ ਅੱਛੇ ਨਿਕਲੇ ਔਰ ਅੱਗੋਂ ਜਿਹੜਾ ਸਾਡਾ ਤਿਉਹਾਰ ਨੇ, ਜਿੰਨੇ ਦੀਵਾਲੀ ਦਾ ਤਿਉਹਾਰ ਆ ਰਿਹਾ, ਦੀਵਾਲੀ ਦੇ ਤਿਉਹਾਰ ਨੂੰ ਸਾਰੇ ਅਸੀਂ ਖੁਸ਼ੀਆਂ ਦੇ ਨਾਲ ਇਦਾਂ ਹੀ ਅਸੀਂ ਮਨਾਈਏ। ਤੇ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਦਸਵੀਂ ਦੀਆਂ, ਵਿਜੇ ਦਸਵੀਂ ਦੀਆਂ ਔਰ ਰਾਸ਼ਟਰੀ ਸੇਵਾ ਸੰਘ ਦੀ ਸਾਲ ਸੌ ਸਾਲ ਪੂਰੇ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਆਜ਼ਾਦੀ ਤੋਂ ਪਹਿਲਾਂ ਦਾ ਸੰਘ ਉੱਨੀ ਸੌ ਪੱਚੀ ਦਾ।
ਦੇਖੋ, ਅਹ ਬਿਲਕੁਲ, ਰਾਸ਼ਟਰੀ ਸੇਵਾ ਸੰਘ ਸਾਡਾ ਜਿਹੜਾ ਸੰਗਠਨ ਹੈ ਪੂਰਾ ਅੱਜ ਸੌ ਸਾਲ ਹੋ ਗਏ ਨੇ। ਸਾਡੀ ਆਜ਼ਾਦੀ ਤੋਂ ਪਹਿਲੋਂ ਦਾ ਜਿਹੜਾ ਰਾਸ਼ਟਰੀ ਸੇਵਾ ਸੰਘ ਹੈ, ਜਿਹੜਾ ਸਾਡੇ ਦੇਸ਼ ਦੀ ਸੇਵਾ ਕਰ ਰਿਹਾ, ਔਰ ਅੱਜ ਸੌ ਸਾਲ ਹੋਣ ਤੇ ਸਾਰਾ ਦੇਸ਼ ਅੱਜ ਜਿਹੜਾ ਵੇ ਉਹ ਉਤਸਵ ਮਨਾ ਰਿਹਾ ਅੱਜ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
आर एस एस के आज प्रोग्राम पे आए हैं, स्थापना दिवस है, तो आप मुख्य मेहमान के तौर पर आए, क्या सीखा, कैसा लगा?
ਅੱਜ ਮੈਂ ਜਿਹੜਾ ਇਹਨਾਂ ਦਾ ਸੌਵਾਂ ਸਥਾਪਨਾ ਦਿਵਸ ਸੀਗਾ ਆਰਐਸਐਸ ਦਾ, ਮੈਂ ਤਾਂ ਪਹਿਲੀ ਵਾਰ ਅੱਜ ਇਹਨਾਂ ਨਾਲ ਜੁਆਇਨ ਕੀਤਾ ਹੈ ਔਰ ਬੜਾ ਅੱਛਾ ਇਹਨਾਂ ਦਾ ਮੈਨੂੰ ਸਿਸਟਮ ਲੱਗਿਆ। ਇਹ ਦੇਸ਼ ਦੀ ਲੜਾਈ ਲੜਦੇ ਆ। ਇਹਨਾਂ ਨੇ ਗਊ ਅੰਦੋਲਨ, ਗਊ ਗਊ ਰੱਖਿਆ ਅੰਦੋਲਨ ਵੀ ਲੜਿਆ, ਰਾਮ ਪ੍ਰਭੂ ਦੀ ਜਿਹੜੀ ਜਨਮ ਭੂਮੀ ਆ ਉਹ ਵੀ ਅੰਦੋਲਨ ਲੜਿਆ। ਸੋ ਮੈਂ ਤਾਂ ਅੱਜ ਵਿਜੇ ਦਸ਼ਮੀ ਦੇ ਉਪਲਕਸ਼ ਦੇ ਵਿੱਚ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਵਧਾਈ ਦੇ ਪਾਤਰ ਹੈ ਜਿਹੜੇ ਆਪਣੇ ਹੱਕਾਂ ਲਈ ਲੜਦੇ ਆ।
ਅੱਜ ਕੀ ਸਿੱਖਣ ਨੂੰ ਮਿਲਿਆ ਇੱਥੇ? ਖਾਸ ਕਰ ਅਹ, ਕਾਫੀ ਸਾਰੇ ਸਵਾਲ ਵੀ ਹੋਏ ਨੇ, ਕਾਫੀ ਸਾਰੀਆਂ ਜਿਹੜੀਆਂ ਕੁਰੀਤੀਆਂ ਬਾਰੇ ਵੀ ਦੱਸਿਆ ਗਿਆ।
ਬਿਲਕੁਲ, ਸਮਾਜ ਦੀ ਜਿਹੜੀ ਕੁਰੀਤੀਆਂ ਹੈ, ਨਸ਼ਾ ਹੈ। ਅੱਜ ਇਹਨਾਂ ਨੇ ਇੱਕ ਹੋਰ ਚੀਜ਼ ਦੇਖੀ, ਮੈਂ ਨਾਲ ਸਿੱਖਣ ਨੂੰ ਮਿਲੀ ਹੈ ਕਿ ਮੋਬਾਈਲ ਪਾਰਕਿੰਗ, ਮੋਬਾਈਲ ਪਾਰਕਿੰਗ ਜਿਹੜੀ ਅੱਜ ਦੀ ਜ਼ਰੂਰਤ ਜੇ ਕਾਰ ਪਾਰਕਿੰਗ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਇਹਨਾਂ ਨੇ ਮੋਬਾਈਲ ਪਾਰਕਿੰਗ ਖੋਲੀ ਹੈ ਕਿ ਤੁਸੀਂ ਘਰ ਦੇ ਵਿੱਚ ਅੱਜ ਪੰਜ ਮੈਂਬਰ ਬੈਠੇ ਆ, ਪੰਜ ਮੈਂਬਰ ਅਸੀਂ ਅਲੱਗ-ਅਲੱਗ ਬੈਠੇ ਆ, ਉਹਨਾਂ ਨੇ ਘਰ 'ਚ ਇੱਕ ਮੋਬਾਈਲ ਪਾਰਕਿੰਗ। ਮੈਨੂੰ ਬੜਾ ਅੱਛਾ ਸਿਸਟਮ ਲੱਗਿਆ ਇਹਨਾਂ ਦਾ। ਦੇਖੋ, ਦੇਸ਼ ਦੀ ਸੇਵਾ ਕਰਦੇ ਆ, ਬੜਾ ਅੱਛਾ ਲੱਗਿਆ। ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਜੀ, ਇਸ ਗੱਲ ਨੂੰ ਹੱਕ ਲਈ ਲੜਨਾ ਚਾਹੀਦਾ ਹੈ। ਹੱਕ ਲਈ ਲੜੋ, ਜੇ ਲੜ ਨਹੀਂ ਸਕਦੇ ਤਾਂ ਲਿਖੋ, ਜੇ ਲਿਖ ਨਹੀਂ ਸਕਦੇ ਤਾਂ ਬੋਲੋ, ਜੇ ਬੋਲ ਨਹੀਂ ਸਕਦੇ ਤਾਂ ਜਿਹੜਾ ਲਿਖ ਬੋਲ ਰਿਹਾ ਉਹਦੀ ਹੌਸਲਾ ਅਫਜ਼ਾਈ ਕਰੋ। ਮੈਂ ਤਾਂ ਕਹਿੰਦਾ ਆਰਐਸਐਸ ਬਹੁਤ ਅੱਛਾ ਕੰਮ ਕਰ ਰਹੀ ਹੈ। ਮੈਂ ਅੱਜ ਪਹਿਲੀ ਵਾਰ ਆਇਆ, ਚਾਹੇ ਪਾਰਟੀਆਂ ਵੱਖ ਹੋਣ, ਮੈਂ ਤਾਂ ਵਪਾਰੀ ਹਾਂ। ਬਹੁਤ ਅੱਛਾ ਕੰਮ ਕਰ ਰਹੀ ਹੈ, ਇਹਨਾਂ ਦੀ ਸਾਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ।
ਅੱਛਾ, ਦੇਸ਼ ਦਾ ਜ਼ਿਕਰ ਕੀਤਾ ਉਹਨਾਂ ਨੇ, ਕਈ ਵੰਡਾਂ ਹੋ ਗਈਆਂ, ਇਹਨਾਂ ਨੇ ਅ, ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਦਾ, ਜ਼ਿਕਰ ਕੀਤਾ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ।
ਬਿਲਕੁਲ, ਭਗਵਾਨ ਸ਼੍ਰੀ ਰਾਮ ਨੇ ਦੇਖੋ ਸਾਰੇ ਹੀ ਉਸ ਉਸ ਵੇਲੇ ਵੀ ਮਰਦ ਮਰਿਆਦਾ ਪੁਰਸ਼ੋਤਮ ਚ ਰਹਿ ਕੇ ਸਾਨੂੰ ਸੰਗਠਨ ਕਰਨ ਨੂੰ। ਅੱਜ ਉਹ ਭਾਈ ਸਾਹਿਬ ਗੱਲ ਕਰਦੇ ਸੀ ਕਿ ਰਾਮ ਭਗਵਾਨ ਨੇ ਅੱਜ ਵਿਜੇ ਰਾਵਣ ਦੇ ਜਿੱਤ ਪਾਉਣ ਵਾਸਤੇ ਜੀਵ ਜੰਤੂਆਂ ਨੂੰ ਬੰਦਰਾਂ ਦੀ ਸੈਨਾ ਬਣਾ ਕੇ ਔਰ ਸਮਾਜ ਦੀ ਲੋਕਾਂ ਦੀ, ਛੋਟੇ ਛੋਟੇ ਲੋਕਾਂ ਦੀ ਸੈਨਾ ਬਣਾ ਕੇ ਇੱਕ ਜਿੱਤ ਜਿੱਤ ਦਾ ਪ੍ਰਤੀਕ ਜਿੱਤਿਆ, ਜਿੱਤ ਜਿੱਤੀ ਹੈ ਔਰ ਅਛਾਈ ਤੇ ਬੁਰਾਈ ਦੀ ਜਿੱਤ ਕੀਤੀ।
सर, आप पंजाब डाइंग एसोसिएशन से?
ਬਿਲਕੁਲ, ਪੰਜਾਬ ਡਾਇਰ ਐਸੋਸੀਏਸ਼ਨ।
क्या डेजिग्नेशन है आपका?
ਮੈਂ ਡਾਇਰੈਕਟਰ ਹਾਂ।
ਤਾਂ ਅੱਜ
ਜੈ ਸ਼੍ਰੀ ਰਾਮ। ਅੱਜ ਮੈਂ ਸਭ ਤੋਂ ਪਹਿਲਾਂ ਸੌ ਸਾਲ ਹੋ ਗਏ ਸੰਘ ਦੇ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ, ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ।